ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਅੱਜ ਦੀ ਜੋ ਯਾਤਰਾ ਹੈ ਨਾ ਬਾਬਾ ਜੀ, ਇਹਦੇ ਵਿੱਚ ਬੜਾ ਇੱਕ ਅਹਿਮ ਸਵਾਲ ਹੈ। ਜਿੱਦਾਂ ਕਹਿੰਦੇ ਨਾ ਕਿ ਰੱਬ ਦਾ ਬੰਨ੍ਹਿਆ ਸੰਗਲਾਂ ਦੇ ਨਾਲ ਫੱਕਰ ਆਣ ਛੁਡਾਵੇ, ਫੱਕਰ ਦਾ ਬੰਨ੍ਹਿਆ ਕੱਚੇ ਧਾਗੇ ਨਾਲ ਰੱਬ ਵੀ ਖੋਲ੍ਹ ਨਾ ਪਾਵੇ। ਰੱਬ ਲਈ ਕੋਈ ਵੀ ਚੀਜ਼ ਜਿਹੜੀ ਹੈ, ਉਹ ਕੋਈ ਵੀ ਚੀਜ਼ ਜਿਹੜੀ ਹੈ ਇੰਪੋਸੀਬਲ ਨਹੀਂ ਹੈ ਬਾਬਾ ਜੀ, ਅਸੰਭਵ ਨਹੀਂ ਹੈ। ਖੋਲ੍ਹਣ ਨੂੰ ਤਾਂ ਉਹ ਪਲਾਂ ਵਿੱਚ ਹੀ, ਪਰ ਇਹ ਪ੍ਰੇਮ ਹੈ, ਪਿਆਰ ਹੈ। ਤਾਂ ਇੱਥੇ ਸਵਾਲ ਉੱਠਿਆ ਕਿ ਸੰਤ ਵੱਡੇ ਜਾਂ ਭਗਵੰਤ ਵੱਡੇ? ਜ਼ਰਾ ਗੌਰ ਕਰਨਾ, ਭਗਵਾਨ ਵੱਡਾ। ਕੌਣ ਵੱਡਾ, ਸੰਤ ਕਿ ਭਗਵੰਤ? ਕਿਹਦਾ ਪਲੜਾ ਭਾਰੀ ਹੈ? ਰਾਮਚਰਿਤ ਮਾਨਸ 'ਚ ਗੋਸਵਾਮੀ ਤੁਲਸੀਦਾਸ ਜੀ ਕਹਿੰਦੇ ਨੇ, ਗੋਸਵਾਮੀ ਤੁਲਸੀਦਾਸ ਜੀ ਜੋ ਨੌਧਾ ਭਗਤੀ ਦੱਸਦੇ ਨੇ, ਉਸ ਨੌਧਾ ਭਗਤੀ 'ਚ ਕੀ ਬਿਆਨ ਕਰਦੇ ਨੇ? ਸਤਵੰਬ ਸਮੋ ਮੈਂ ਸੇ ਜਗ ਦੇਖਾ, ਮੋ ਤੇ ਅਧਿਕ ਸੰਤ ਕਰ ਲੇਖਾ। ਕਿ ਸਤਵੀਂ ਭਗਤੀ ਦੀ ਸਿਖਲਾਈ ਦਿੰਦੀ ਹੈ ਕਿ ਸਾਰੇ ਜਗਤ ਨੂੰ ਮੇਰੇ ਅੰਦਰ ਸਮਾਨ ਰੂਪ ਨਾਲ ਦੇਖੋ ਤੇ ਮੈਨੂੰ ਸਾਰੇ ਜਗਤ ਦੇ ਅੰਦਰ ਸਮਾਨ ਰੂਪ ਨਾਲ ਵਿਆਪਤ ਜਾਣੋ। ਜ਼ਰਾ ਗੌਰ ਕਰਨਾ। ਉਹ ਕਹਿੰਦਾ ਕਿ ਭਾਈ ਸਾਰੇ ਜੱਗ ਅੰਦਰ ਮੈਨੂੰ ਸਮਾਨ ਰੂਪ ਨਾਲ ਦੇਖੋ ਤੇ ਸਾਰੇ ਜੱਗ ਦੇ ਅੰਦਰ ਜੋ ਹੈ ਮੈਨੂੰ ਮੇਰੇ ਹੀ ਸਮਾਨ ਰੂਪ ਨਾਲ ਵਿਆਪਤ ਜਾਣੋ। ਪਰ ਫਿਰ ਕੀ ਕਹਿੰਦੇ ਨੇ? ਮੋ ਤੇ ਅਧਿਕ ਸੰਤ ਕਰੀ ਰੇਖਾ, ਕਿ ਮੇਰੇ ਤੋਂ ਵੱਧ ਸੰਤਾਂ ਨੂੰ ਵੇਖੋ। ਜ਼ਰਾ ਗੌਰ ਕਰਨਾ, ਕੀ ਫਰਮਾਇਆ ਰੱਬ, ਇਹ ਭਗਵਾਨ ਫਰਮਾ ਰਹੇ ਕਿ ਮੇਰੇ ਤੋਂ ਵੱਧ ਜੋ ਹੈ ਸੰਤਾਂ ਨੂੰ ਦੇਖੋ, ਉਹਦੇ ਪਿਆਰਿਆਂ ਨੂੰ ਦੇਖੋ, ਉਹਦੇ ਫਕੀਰਾਂ ਨੂੰ ਦੇਖੋ, ਉਹਦੇ ਗੁਰੂ ਰਹਿਬਰਾਂ ਜਿਹੜੇ ਉਹਨੇ ਭੇਜੇ ਆ ਸਾਨੂੰ ਤਾਰਨ ਵਾਸਤੇ, ਉਹਨਾਂ ਨੂੰ ਦੇਖੋ, ਸਾਈਂ ਲੋਕਾਂ ਨੂੰ ਦੇਖੋ। ਕਹਿੰਦੇ ਸੰਤਾਂ ਨੂੰ ਮੇਰੇ ਤੋਂ ਵੱਧ ਜਾਣੋ। ਹੁਣ ਇੱਥੇ ਤਾਂ ਸ਼੍ਰੀ ਰਾਮ ਜੀ ਨੇ ਫੈਸਲਾ ਸੁਣਾ ਦਿੱਤਾ, ਜ਼ਰਾ ਗੌਰ ਕਰਨਾ, ਮੇਰੇ ਤੋਂ ਉੱਪਰ ਸੰਤ ਨੇ। ਫਿਰ ਸਤਿਗੁਰੂ ਕਬੀਰ ਜੀ ਮਹਾਰਾਜ ਉਹ ਕੀ ਫਰਮਾਉਂਦੇ ਨੇ? ਸਖੋ ਜਗ ਪਰਲੋ ਕਰੇ ਸਖੋ, ਉਤਪਤੀ ਖਿਆਲੇ ਸਹਿ ਸਹਿ ਸਮਰ ਸੰਤ ਹਨ, ਇੱਕ ਸੇ ਨਹੀਂ ਬਾਰ। ਕਿ ਸੰਤ ਦੀ ਮਹਾਨਤਾ ਇਹ ਹੈ ਕਿ ਉਹ ਅਨਲਿਮਿਟਿਡ, ਯਾਨੀ ਕਿ ਅਸੰਖਯ ਸ੍ਰਿਸ਼ਟੀ ਦੀ ਉਤਪਤੀ ਕਰ ਸਕਦੇ ਨੇ ਬਾਬਾ ਜੀ, ਇਹ ਸੰਤ ਦੀ ਮਹਾਨਤਾ ਹੈ। ਤੇ ਪ੍ਰਲੇ ਵੀ ਕਰ ਸਕਦੇ ਨੇ, ਜ਼ਰਾ ਗੌਰ ਕਰ, ਪ੍ਰਲੇ ਪਾਲਣ ਵੀ ਕਰ ਸਕਦੇ ਨੇ। ਇਹ ਫਕੀਰਾਂ ਦੀ ਗੱਲ ਹੋ ਰਹੀ ਹੈ। ਉਹ ਕਹਿੰਦੇ ਵੀ ਫਕੀਰ ਜੋ ਹੈ ਉਹ ਅਨਲਿਮਿਟਿਡ ਸ੍ਰਿਸ਼ਟੀ ਦਾ ਜਿਹੜਾ ਉਤਪਤੀ ਕਰ ਸਕਦੇ ਨੇ।
ਪ੍ਰਲੇ ਵੀ ਕਰ ਸਕਦੇ ਨੇ, ਪਾਲਣ ਵੀ ਕਰ ਸਕਦੇ ਨੇ। ਪ੍ਰਲੇ, ਪਾਲਣ ਤੇ ਨਿਰਮਾਣ ਇਹ ਸਭ ਸੰਤ ਦੀ ਗੋਦ 'ਚ ਖੇਡਦੇ ਨੇ ਬਾਬਾ ਜੀ। ਇਹਨਾਂ ਫਕੀਰਾਂ ਦੀ, ਸਾਈਂ ਲੋਕਾਂ ਦੀ ਗੋਦ 'ਚ ਖੇਡਦੇ ਨੇ। ਤੇ ਇਹ ਸਭ ਕਰਨ 'ਚ ਉਹਨਾਂ ਦੇ ਸਰੀਰ ਦਾ ਇੱਕ ਵਾਲ ਵੀ ਜਿਹੜਾ ਹੈ ਬਾਂਕਾ ਨਹੀਂ ਹੁੰਦਾ। ਸੰਤ ਦਾ ਇੰਨਾ ਸਾਮਰਥ ਹੈ, ਇਸ ਲਈ ਕਿਹਾ ਜਾਂਦਾ ਹੈ ਕਿ ਸੰਤ ਭਗਵੰਤ ਤੋਂ ਬੜਾ ਹੈ। ਪਰ ਇੱਥੇ ਫੇਰ ਪੇਚ ਕਿੱਥੇ ਫਸਦਾ ਆ ਕੇ ਲੋਕਾਂ ਦੀ ਦੁਵਿਧਾ ਕੀ ਹੈ ਕਿ ਜੇ ਸੰਤ ਭਗਵਾਨ ਤੋਂ ਵੱਡੇ ਨੇ ਤਾਂ ਫਿਰ ਇਹ ਆਪਣੇ ਆਪ ਨੂੰ ਦਾਸ ਕਿਉਂ ਕਹਿੰਦੇ ਨੇ? ਕਿਉਂ ਆਪਣੇ ਆਪ ਨੂੰ ਗੁਲਾਮ ਕਹਿੰਦੇ ਨੇ ਉਸ ਮਾਲਕ ਦਾ? ਜ਼ਰਾ ਗੌਰ ਕਰ। ਤੁਲਸੀਦਾਸ ਉਹਨਾਂ ਨੇ ਖੁਦ ਨੂੰ ਦਾਸ ਆਖਿਆ, ਸੂਰਦਾਸ ਜੀ ਉਹਨਾਂ ਨੇ ਖੁਦ ਨੂੰ ਦਾਸ ਆਖਿਆ, ਕਬੀਰ ਦਾਸ, ਸਤਿਗੁਰ ਕਬੀਰ ਜੀ ਮਹਾਰਾਜ ਖੁਦ ਨੂੰ ਕਬੀਰ ਦਾਸ ਕਹਿੰਦੇ ਨੇ। ਜ਼ਰਾ ਗੌਰ ਕਰਨਾ। ਸਤਿਗੁਰ ਰਵਿਦਾਸ ਜੀ ਮਹਾਰਾਜ ਨੇ ਖੁਦ ਨੂੰ ਦਾਸ ਕਹਿੰਦੇ ਨੇ। ਇਹ ਸਾਰੇ ਦਾਸ ਕਿਉਂ ਹੋਏ? ਜੇ ਸਾਈਆਂ ਦੀ ਗੱਲ ਖੁਦ ਨੂੰ ਗੁਲਾਮ ਕਹਿੰਦੇ, ਗੁਲਾਮ ਕੌਣ ਹੁੰਦਾ? ਸੇਵਾਦਾਰ। ਜ਼ਰਾ ਗੌਰ ਕਰਨਾ। ਜਿਹੜੇ ਮਾਲਕ ਲੋਕ ਉਹਨਾਂ ਦੀ ਗੱਲ ਕਰ ਰਿਹਾ, ਅੱਜ ਕੱਲ੍ਹ ਵਾਲਿਆਂ ਦੀ ਨਹੀਂ ਮੈਂ ਗੱਲ ਕਰ ਰਿਹਾ, ਜਿਹੜੇ ਅਸਲ 'ਚ ਸਾਈਂ ਲੋਕ ਹੋਏ ਨੇ ਨਾ ਗੁਰੂ ਰਹਿਬਰ, ਉਹਨਾਂ ਦੀ ਗੱਲ ਕਰ ਰਿਹਾ, ਪੀਰਾਂ ਫਕੀਰਾਂ ਦੀ ਜੋ ਕਾਮਲ ਮੁਰਸ਼ਿਦ ਹੋਏ ਨੇ। ਇਹ ਸਾਰੇ ਦਾਸ ਕਿਉਂ ਹੋ ਗਏ? ਕਿਉਂਕਿ ਇਹ ਵਾਕਈ ਆਪਣੇ ਆਪ ਨੂੰ ਦਾਸ ਇਹਨਾਂ ਨੇ ਪਰਮਾਤਮਾ ਦਾ ਜਿਹੜਾ ਹੈ ਅਸਲ ਦੇ ਵਿੱਚ ਆਪਣਾ ਸੇਵਾਦਾਰੀ ਜਿਹੜੀ ਦਾਸਪਣ ਹੈ ਉਹ ਆਪਣੇ ਅੰਦਰ ਢਾਲਿਆ। ਕਿਸੇ ਦੇ ਲਿਖਣ ਨਾਲ ਗੱਲ ਨਹੀਂ ਬਣਦੀ ਵੀ ਤੁਸੀਂ ਲਿਖ ਦਿੱਤਾ ਤਾਂ ਗੱਲ ਨਾ, ਇਹ ਅੰਦਰ ਹੋਣਾ ਵੀ ਚਾਹੀਦਾ ਦਾਸ ਭਾਵ। ਤਾਂ ਫਿਰ ਇਹ ਆਪਣੇ ਆਪ ਨੂੰ ਦਾਸ ਕਿਉਂ ਕਹਿੰਦੇ ਨੇ? ਤੁਲਸੀਦਾਸ ਜੀ, ਕਬੀਰਦਾਸ ਜੀ, ਸੂਰਦਾਸ ਜੀ, ਇਹਨਾਂ ਨੇ ਆਪਣੇ ਆਪ ਨੂੰ ਘੋਸ਼ਿਤ ਕਿਉਂ ਨਹੀਂ ਕੀਤਾ ਕਿ ਭਾਈ ਅਸੀਂ ਈਸ਼ਵਰ? ਕਿਉਂ ਨਹੀਂ ਇਹਨਾਂ ਫਕੀਰਾਂ ਨੇ ਆਖਿਆ ਵੀ ਅਸੀਂ ਰੱਬ ਹਾਂ? ਉਹੀ ਤੇ ਸ਼੍ਰੀ ਕ੍ਰਿਸ਼ਨ ਜੀ ਕੀ ਕਹਿੰਦੇ ਨੇ? ਨਾ ਮੇ ਪਾਰਥ ਅਸਤੀ ਕਰਤਵਯੰ ਤ੍ਰਿਸ਼ੂ ਲੋਕੇਸ ਕਿਵਚਨ ਨਾਨ ਵਾਪ ਤਮ ਵਯ ਪਤਵਯਮ ਵਰਤ ਏਵ ਚ ਕਰਮਣੀ। ਕਿ ਹੇ ਅਰਜੁਨ, ਮੈਨੂੰ ਇਹਨਾਂ ਤਿੰਨਾਂ ਲੋਕਾਂ 'ਚ ਕੋਈ ਵੀ ਕਰਨ ਯੋਗ ਕਰਤੱਵ ਨਹੀਂ ਦਿਸਦਾ ਤੇ ਇਹੋ ਜਿਹੀ ਕੋਈ ਵਸਤੂ ਨਹੀਂ ਜਿਸ ਨੂੰ ਮੈਂ ਹਾਸਲ ਕਰਨਾ ਚਾਹੁੰਦਾ ਹੋਵਾਂ ਤੇ ਉਹਨੂੰ ਹਾਸਲ ਨਾ ਕਰ ਸਕਦਾ ਹੋਵਾਂ। ਫਿਰ ਵੀ ਮੈਂ ਕਰਮਾਂ 'ਚ ਰੁੱਝਿਆ ਹੋਇਆ। ਜ਼ਰਾ ਗੌਰ ਕਰਨਾ ਕਿ ਮੈਨੂੰ ਕੋਈ ਕਰਮ ਕਰਨ ਦੀ ਲੋੜ ਨਹੀਂ ਹੈ, ਕਰਨ ਯੋਗ ਕੋਈ ਕਰਤੱਵ ਨਹੀਂ ਹੈ ਇੱਥੇ ਮੈਨੂੰ ਦਿਸਦਾ, ਪਰ ਫਿਰ ਵੀ ਕਹਿੰਦੇ ਮੈਂ ਜਿਹੜੀ ਚੀਜ਼ ਨੂੰ ਚਾਹਾਂ ਹਾਸਲ ਕਰ ਸਕਦਾ, ਫਿਰ ਵੀ ਮੈਂ ਕਰਮਾਂ 'ਚ ਰੁੱਝਿਆ ਰਹਿੰਦਾ ਵਾਂ। ਤੇ ਜਿਵੇਂ ਹੀ ਇਹ ਕਹਿ ਦਿੱਤਾ, ਅਰਜੁਨ ਤੇ ਧ੍ਰਿਤਰਾਸ਼ਟਰ ਦੋਵੇਂ ਜੋ ਹੈ, ਦੋਨਾਂ ਦੇ ਕੰਨ ਖੜੇ ਹੋ ਗਏ। ਉਹਨਾਂ ਨੇ ਕਿਹਾ, ਇਹ ਕੀ ਗੱਲ ਹੋਈ ਕਿ ਸਿਵਾਏ ਪਰਮਾਤਮਾ ਦੇ, ਪ੍ਰਭੂ ਦੇ, ਉਸ ਈਸ਼ਵਰ ਦੇ, ਖੁਦਾ ਦੇ, ਕੌਣ ਹੈ ਇਹੋ ਜਿਹਾ ਜੋ ਕੁਝ ਵੀ ਪ੍ਰਾਪਤ ਕਰਨਾ ਚਾਹਵੇ ਤੇ ਪ੍ਰਾਪਤ ਨਾ ਕਰ ਸਕੇ? ਤੇ ਕਰ ਸਕੇ ਮਤਲਬ ਕਹਿਣ ਦਾ ਭਾਵ, ਜੇ ਕੋਈ ਬ੍ਰਹਮਾ ਰਿਸ਼ੀ ਵੀ ਇਹੋ ਜਿਹਾ ਕਹੇਗਾ ਤਾਂ ਅਹੰਕਾਰ ਦਾ ਪ੍ਰਤੀਕ ਮੰਨਿਆ ਜਾਵੇਗਾ।
ਕਿ ਉਹ ਅਹੰਕਾਰ ਹੋਏਗਾ, ਘਮੰਡੀ ਹੋਏ ਦਾ ਪ੍ਰਤੀਕ, ਯਾਨੀ ਕਿ ਉਹਦੇ 'ਚ ਹੰਕਾਰ ਹੋਏਗਾ, ਇਹ ਮੰਨਿਆ ਜਾਵੇਗਾ ਕਿ ਇਹ 'ਚ ਹੰਕਾਰ ਹੈ ਕਿ ਇਹ ਕਹਿੰਦਾ ਮੈਂ ਜੋ ਚਾਹਾਂ ਉਹ ਹਾਸਲ ਕਰ ਸਕਦਾ, ਸਾਨੂੰ ਕੌਣ ਰੋਕੂ। ਤਾਂ ਇਹ ਸਵਾਲ ਅਰਜਨ ਨੇ ਵੀ ਪੁੱਛ ਲਿਆ ਕਿ ਹੇ ਭਗਵਾਨ, ਇਹ ਕੀ ਗੱਲ ਕਹਿ ਰਹੇ ਹੋ? ਕਿਸੇ ਵਿਅਕਤੀ ਲਈ ਇਹੋ ਜਿਹਾ ਕਿਵੇਂ ਸੰਭਵ ਹੈ ਕਿ ਉਹ ਕੁਝ ਪ੍ਰਾਪਤ ਕਰਨਾ ਚਾਹਵੇ ਤੇ ਪ੍ਰਾਪਤ ਨਾ ਕਰ ਸਕੇ ਤੇ ਪ੍ਰਾਪਤ ਕਰ ਵੀ ਸਕੇ? ਤਾਂ ਸ਼੍ਰੀ ਕ੍ਰਿਸ਼ਨ ਜੀ ਨੇ ਉਸ ਨੂੰ ਦੱਸਿਆ, ਅਵਜਾਨੰਤੀ ਮਾਂ ਮੂੜਾ ਮਾਨ ਤਨ ਮਾ ਸ਼੍ਰਿਤਮ ਪਰਮ ਭਾਵ ਮਜੰਤੋ ਮਮ ਭੂਤ ਮਹੇਸ਼ਵਰਮ। ਇਹ ਗੀਤਾ ਦੇ 9:11 ਦੇ ਵਿੱਚ ਆਉਂਦਾ ਵਰਸ 'ਚ ਬਾਬਾ ਜੀ। ਭਗਵਤ ਗੀਤਾ ਦੇ 9ਵੇਂ ਅਧਿਆਏ ਤੇ 11ਵੇਂ ਸ਼ਲੋਕ 'ਚ ਉਹ ਫਰਮਾਉਂਦੇ ਨੇ, ਮੈਂ ਆਖਿਆ 9:11, ਕਿ ਮੇਰੇ ਪਰਮ ਭਾਵ ਤੱਤ ਨੂੰ ਨਾ ਜਾਣਨ ਵਾਲੇ ਮੂਰਖ ਲੋਕ ਇਨਸਾਨ ਦਾ ਸਰੀਰ ਧਾਰਨ ਕਰਨ ਵਾਲੇ ਮੈਨੂੰ ਸਾਰੇ ਭੂਤਾਂ ਦੇ ਮਹਾਨ ਈਸ਼ਵਰ ਨੂੰ ਤੁੱਛ ਸਮਝਦੇ ਨੇ। ਜ਼ਰਾ ਗੌਰ ਕਰਨਾ, ਇੱਥੇ ਸ਼੍ਰੀ ਕ੍ਰਿਸ਼ਨ ਘੋਸ਼ਣਾ ਕਰ ਰਹੇ ਨੇ ਕਿ ਮੈਂ ਈਸ਼ਵਰ ਹਾਂ, ਅਰਥਾਤ ਮੈਂ ਆਪਣੀ ਯੋਗ ਮਾਇਆ ਨਾਲ ਸੰਸਾਰ ਦੇ ਉਧਾਰ ਲਈ ਮਨੁੱਖੀ ਰੂਪ 'ਚ ਘੁੰਮ ਰਿਹਾ। ਮੈਂ ਹੀ ਪਰਮੇਸ਼ਵਰ ਹਾਂ, ਜਿਸ ਨੂੰ ਇਹ ਮੂਰਖ ਲੋਕ ਕੀ ਜਾਣਨਗੇ, ਸਧਾਰਨ ਮਨੁੱਖ ਸਮਝਦੇ ਨੇ ਮੈਨੂੰ। ਕਿਉਂਕਿ ਅਰਜਨ ਦਾ ਸਵਾਲ ਹੀ ਇਹ ਸੀ ਕਿ ਇਹੋ ਜਿਹਾ ਕਿਵੇਂ ਹੋ ਸਕਦਾ ਹੈ, ਆਪ ਐਸਾ ਕਿਵੇਂ ਕਹਿ ਸਕਦੇ ਹੋ? ਇਹ ਸ਼ੰਕਾ ਆਉਣੀ ਲਾਜ਼ਮੀ ਸੀ। ਪਰ ਇੱਥੇ ਸ਼੍ਰੀ ਕ੍ਰਿਸ਼ਨ ਜੀ ਕੀ ਸਮਝਾ ਰਹੇ ਨੇ? ਉਹ ਕਹਿੰਦੇ ਨੇ ਕਿਉਂਕਿ ਮੈਂ ਈਸ਼ਵਰ ਹਾਂ। ਉਹ ਅੱਗੋਂ ਸਵਾਲ ਕਹਿੰਦਾ ਜੀ ਤੁਸੀਂ ਈਸ਼ਵਰ ਹੋ ਕਿਵੇਂ? ਤੁਸੀਂ ਤਾਂ ਇਹ ਸਰੀਰ ਦਿਖਾਈ ਦੇ ਰਹੇ ਹੋ। ਉਹ ਕਹਿੰਦੇ ਨੇ ਮੈਂ ਜੋ ਸਰੀਰ ਦਿਖਾਈ ਦੇ ਰਿਹਾ ਨਾ, ਜੋ ਤੁਸੀਂ ਦੇਖ ਰਹੇ ਹੋ, ਇਹ ਸਰੀਰ ਨਹੀਂ ਹੈ। ਅਹਮ ਆਤਮਾ ਗੁਡਾਕੇਸ਼ ਸਰਵ ਭੂਤਾਸ਼ਯ ਸਥਿਤ ਅਹਮਾਦਿਸ਼ਚ ਮਧਯੰਚ ਭੂਤਾਨਾ ਮੰਤ ਏਵ ਚ। ਇਹ ਗੀਤਾ ਦੇ 10ਵੇਂ ਅਧਿਆਏ 20ਵੇਂ ਸ਼ਲੋਕ 'ਚ ਕਿ ਹੇ ਅਰਜੁਨ, ਮੈਂ ਸਾਰੇ ਭੂਤਾਂ ਦੇ ਹਿਰਦੇ 'ਚ ਸਥਿਤ ਸਾਰਿਆਂ ਦੀ ਆਤਮਾ ਆ ਤੇ ਸਾਰੇ ਭੂਤਾਂ ਦਾ ਆਦ ਮੱਧ ਵਿਚਕਾਰ ਤੇ ਅੰਤ ਮੈਂ ਹੀ ਆ। ਜੇ ਉਹ ਇੱਥੇ ਕਹਿ ਰਹੇ ਨੇ ਕਿ ਸਾਰਿਆਂ ਦਾ ਆਦ ਅੰਤ ਮੈਂ ਹੀ ਆ, ਤਾਂ ਇੱਕ ਪਲ ਲਈ ਮੰਨ ਲਈਏ ਕਿ ਇੱਥੇ ਕਾਲ ਬ੍ਰਹਮ ਦੀ ਗੱਲ ਹੋ ਰਹੀ ਹੋਵੇਗੀ। ਬਾਬਾ ਜੀ ਇਹ ਗੱਲ ਸਮਝਣਾ, ਕਾਲ ਬ੍ਰਹਮ ਦੀ। ਪਰ ਜਿੱਥੇ ਉਹਨਾਂ ਨੇ ਦੱਸਿਆ ਕਿ ਮੈਂ ਸਾਰਿਆਂ ਦੇ ਅੰਦਰ ਸਥਿਤ ਹਾਂ, ਉਹ ਆਤਮਾ ਹੈ। ਇੱਥੇ ਕਬੀਰ ਸਾਹਿਬ ਕੀ ਫਰਮਾਉਂਦੇ ਨੇ? ਆਤਮ ਪਰਮਾਤਮ ਇੱਕ ਹੈ, ਇੱਕ ਹੈ ਨੂਰ ਜਹੂਰ, ਬੀਚ ਝਾਈ ਕਰਮ ਦੀ ਤਾਤੇ ਲਾਗੇ ਦੂਰ। ਜ਼ਰਾ ਗੌਰ ਕਰਨਾ ਕਿ ਆਤਮਾ ਤੇ ਪਰਮਾਤਮਾ ਦੋਨੋਂ ਇੱਕ ਹੀ ਨੇ, ਅਲੱਗ ਨਹੀਂ। ਵਿਚਕਾਰ ਕਰਮ ਦਾ ਪਰਦਾ ਪਿਆ ਹੋਇਆ ਹੈ ਤੇ ਇਸ ਕਰਮ ਦੇ ਪਰਦੇ ਕਾਰਨ ਲੋਕ ਜੋ ਹੈ, ਅਗਿਆਨਤਾ ਕਾਰਨ ਲੋਕ ਜੋ ਹੈ, ਆਤਮਾ ਤੇ ਪਰਮਾਤਮਾ ਨੂੰ ਅਲੱਗ-ਅਲੱਗ ਦੇਖਦੇ ਨੇ। ਇਹ ਗੱਲ ਕਬੀਰ ਸਾਹਿਬ ਬਿਆਨ ਕਰਦੇ ਨੇ।
ਇਸ ਤੋਂ ਬਾਅਦ ਸੇਵਕ ਦੇ ਭਾਵ 'ਚ ਕਬੀਰ ਸਾਹਿਬ ਕੀ ਕਹਿ ਰਹੇ ਨੇ ਕਿ ਕਬੀਰ ਕੁੱਤਾ ਰਾਮ ਕਾ। ਜ਼ਰਾ ਗੌਰ ਕਰਨਾ ਬਾਬਾ ਜੀ, ਇਹ ਕਹਿੰਦੇ ਵੀ ਨੇ ਔਰ ਇਹ ਮੰਨਦੇ ਵੀ ਨੇ, ਭਾਵ ਵੀ ਹੈ ਇਹਨਾਂ ਦੇ ਅੰਦਰ। ਅੱਜ ਕੱਲ੍ਹ ਦੁਨੀਆ ਕਹਿ ਦਿੰਦੀ ਮੈਂ ਕੁੱਤੀ ਸਾਈਆਂ ਦੀ, ਬਣਦੀ ਕੋਈ ਨਹੀਂ। ਕੌਣ ਆਵਾਜ਼ ਮਾਰਦਾ, ਭੱਜਿਆ ਕੌਣ ਜਾਂਦਾ? ਕੋਈ ਵੀ ਨਹੀਂ ਜਾਂਦਾ ਬਾਬਾ ਜੀ। ਇਹ ਸੁਣਨ ਵਾਲੀ ਗੱਲ ਹੈ, ਗੌਰ ਕਰਨ ਵਾਲੀ ਗੱਲ ਹੈ, ਕਿਉਂਕਿ ਉਹਨਾਂ ਦੀ ਆਵਾਜ਼ ਸੁਣੂਗਾ ਕੋਈ। ਉਹ ਸੁਣਦੇ ਕਿੱਥੋਂ ਹੈ? ਉਹ ਤੁਹਾਡੇ ਅੰਦਰੋਂ ਆਵਾਜ਼ ਮਾਰਦੇ ਤੁਹਾਨੂੰ, ਤੁਹਾਡੇ ਅੰਦਰ ਬੈਠਾ ਜਿਹਨੂੰ ਤੁਸੀਂ ਪਿਆਰ ਕਰਦੇ। ਜ਼ਰਾ ਗੌਰ ਕਰਨਾ, ਸਮਝਣਾ। ਭਗਵਾਨ, ਈਸ਼ਵਰ, ਖੁਦਾ, ਜਿਸ ਨੂੰ ਵੀ ਤੁਸੀਂ ਧਿਆਨ ਲੱਗ ਪਏ ਹੋ, ਉਹ ਮਾਲਕ ਉਸੇ ਰੂਪ ਦੇ ਵਿੱਚ ਤੁਹਾਨੂੰ ਤੁਹਾਡੇ ਅੰਦਰੋਂ ਨਜ਼ਰ ਆਏਗਾ। ਉਹ ਕਿਤੇ ਬਾਹਰ ਨਹੀਂ ਹੈ, ਪਰ ਆਪ ਚੁੱਪ ਰਿਹਾ ਨਹੀਂ ਜਾਂਦਾ। ਅਸੀਂ ਤਾਂ ਕਦੇ ਇੱਧਰ ਦੇ ਕਦੇ ਉੱਧਰ ਦੇ। ਕਿਉਂ? ਸਾਡੇ ਅੰਦਰ ਚੌਧਰ ਹੈ, ਅਸੀਂ ਚੌਧਰੀ ਬਣਨਾ ਚਾਹੁੰਦੇ ਹਾਂ। ਇਹ ਹੈ। ਹੁਣ ਕਬੀਰ ਸਾਹਿਬ ਮਹਾਰਾਜ ਇੱਥੇ ਕੀ ਕਹਿ ਰਹੇ ਕਿ ਕਬੀਰ ਕੁੱਤਾ ਰਾਮ ਕਾ, ਮੁਤੀਆ ਮੇਰਾ ਨਾਮ, ਗਲੇ ਰਾਮ ਕੀ ਜੇਵੜੀ, ਜਿਤ ਖਿੱਚੇ ਤਿਤ ਜਾਵਾ। ਹੁਣ ਇੱਥੇ ਉਹ ਕਹਿੰਦੇ ਕਿ ਮੈਂ ਤਾਂ ਰਾਮ ਦਾ ਕੁੱਤਾ ਹਾਂ। ਜਿਵੇਂ ਕੁੱਤੇ ਦਾ ਨਾਮ ਮੋਤੀ ਹੁੰਦਾ, ਉਸੇ ਤਰ੍ਹਾਂ ਮੇਰਾ ਨਾਮ ਮੋਤੀ ਹੈ ਤੇ ਮੇਰੇ ਗਲੇ 'ਚ ਉਸ ਮਾਲਕ ਦਾ, ਉਸ ਰਾਮ ਨਾਮ ਦੀ ਜੇਵੜੀ ਯਾਨੀ ਕਿ ਰੱਸੀ ਪਈ ਹੋਈ ਹੈ। ਹੁਣ ਪਟਾ ਜਿਹੜਾ ਹੈ ਉਹ ਪਿਆ ਹੋਇਆ ਹੈ। ਪਟਾ ਇੱਥੇ ਕਿਹਦਾ ਪਿਆ ਹੋਇਆ? ਰਾਮ ਕੌਣ? ਉਹ ਜਿਹੜਾ ਮਾਲਕ ਹੈ, ਕੁੱਲ ਮਾਲਕ ਬਾਬਾ ਜੀ। ਜ਼ਰਾ ਗੌਰ ਕਰਨਾ, ਜਿਹੜਾ ਸਾਰਿਆਂ ਦੇ ਅੰਦਰ ਸਮਾਇਆ ਹੋਇਆ ਹੈ ਉਹ। ਪਰ ਉਹਨੂੰ ਜਾਣਿਆ ਕਿੱਦਾਂ ਜਾਵੇ? ਜਿਨ੍ਹਾਂ ਨੇ ਜਾਣਿਆ ਉਹਨਾਂ ਨੇ ਕਿਹਾ ਕਿ ਮੇਰੇ ਗਲ 'ਚ ਉਹਦੇ ਨਾਂ ਦੀ ਰੱਸੀ ਹੈ। ਜਿੱਥੇ ਮੇਰਾ ਮਾਲਕ ਮੈਨੂੰ ਖਿੱਚਦਾ, ਮੈਂ ਉੱਥੇ ਚਲਿਆ ਜਾਂਦਾ। ਜੋ ਤੋ ਕਰੇ ਸੋ ਠਾਠ, ਦੂਰ ਦੁਰ ਕਰੇ ਤਾ ਜਾਵ, ਜੈਸਾ ਰਾਖੇ ਤੈਸਾ ਰਹੂੰ, ਜੋ ਦੇਵੇ ਸੋ ਖਾਵ। ਕਿ ਉਹ ਬੁਲਾਵੇ ਤਾਂ ਮੈਂ ਆ ਜਾਂਦਾ, ਭਜਾਵੇ ਤਾਂ ਮੈਂ ਚਲਿਆ ਜਾਂਦਾ, ਜਿਵੇਂ ਮੇਰਾ ਪ੍ਰਭ ਰੱਖਦਾ ਮੈਨੂੰ, ਮੈਂ ਉੱਦਾਂ ਹੀ ਰਹਿੰਦਾ, ਜੋ ਦਿੰਦਾ ਮੈਂ ਉਹੀ ਖਾਂਦਾ। ਇੱਥੇ ਕਬੀਰ ਸਾਹਿਬ ਉਹ ਦੱਸ ਰਹੇ ਨੇ ਕਿ ਦੇਖੋ, ਮੈਂ ਤਾਂ ਉਸ ਮਾਲਕ ਦਾ, ਕੁੱਲ ਮਾਲਕ ਦਾ ਸੇਵਕ ਹਾਂ। ਇੱਥੇ ਕਬੀਰ ਸਾਹਿਬ ਆਪਣੇ ਆਪ ਨੂੰ ਸੇਵਕ ਕਹਿ ਰਹੇ ਨੇ। ਇੱਕ ਪਾਸੇ ਸਾਰੇ ਅਵਤਾਰ ਕਹਿੰਦੇ ਨੇ ਭਾਈ ਸੰਤਾਂ ਨੂੰ ਜੋ ਹੈ ਸਾਡੇ ਤੋਂ ਉੱਪਰ ਜਾਣੋ। ਹਰ ਅਵਤਾਰ ਨੇ ਆਖਿਆ, ਭਗਵਾਨ ਦੇ ਜਿੰਨੇ ਅਵਤਾਰ ਉਹ ਕਹਿੰਦੇ ਸਾਡੇ ਤੋਂ ਉੱਤੋਂ ਜਾਣੋ। ਕਿਹਨਾਂ ਨੂੰ? ਸੰਤਾਂ ਨੂੰ, ਫਕੀਰਾਂ ਨੂੰ, ਇਹਨਾਂ ਨੂੰ, ਸਾਈਂ ਲੋਕਾਂ ਨੂੰ। ਕਿ ਜਿਨ੍ਹਾਂ ਨੂੰ ਅਸੀਂ ਭਗਵਾਨ ਕਹਿੰਦੇ ਆ ਨਾ, ਉਹ ਕਹਿੰਦੇ ਨੇ ਕਿ ਸੰਤ ਮੇਰੇ ਤੋਂ ਉੱਪਰ ਹਨ। ਪਰ ਦੂਜੇ ਪਾਸੇ ਸੰਤ ਕੀ ਕਹਿ ਰਹੇ ਨੇ? ਕਬੀਰ ਸਾਹਿਬ ਨੇ ਹੁਣ ਇੱਥੇ ਕੀ ਕਹਿ ਦਿੱਤਾ ਕਿ ਅਸੀਂ ਤਾਂ ਦਾਸ ਆ ਭਾਈ, ਅਸੀਂ ਤਾਂ ਸੇਵਕ ਆ। ਤਾਂ ਹੀ ਤੁਲਸੀਦਾਸ ਜੀ ਜੋ ਹੈ, ਪਲਟੂ ਦਾਸ ਜੀ, ਠੀਕ ਹੈ ਨਾ, ਕਬੀਰ ਦਾਸ ਜੀ, ਗੁਰੂ ਰਵਿਦਾਸ ਜੀ, ਸਾਰਿਆਂ ਨੇ ਖੁਦ ਨੂੰ ਦਾਸ ਆਖਿਆ। ਸਾਈਂ ਲੋਕ ਖੁਦ ਨੂੰ ਗੁਲਾਮ ਆਖ ਗਏ, ਗੁਲਾਮ ਵੀ ਦਾਸ, ਸੇਵਾਦਾਰ। ਤਾਂ ਇਹ ਦੁਵਿਧਾ ਕਿਉਂ? ਇੱਥੇ ਕੀ ਸਮਝਣ ਦੀ ਕੋਸ਼ਿਸ਼ ਹੈ, ਸਮਝਾਉਣ ਦੀ ਕੋਸ਼ਿਸ਼ ਹੈ? ਕਬੀਰ ਸਾਹਿਬ ਕਹਿੰਦੇ, ਕਬੀਰ ਦਾਸਾ ਤਨ ਹਿਰਦੇ ਨਹੀਂ ਨਾਮ, ਧਰਾਵੇ ਦਾਸ, ਪਾਣੀ ਕੇ ਪੀਏ ਬਿਨਾ ਮਿਟੇ ਨਾ ਜੀਵ ਕੀ ਪਿਆਸ।
ਕਿ ਜੇ ਕੋਈ ਵਿਅਕਤੀ ਕਹਿੰਦਾ ਹੈ ਵੀ ਮੈਂ ਦਾਸ ਹਾਂ, ਤਾਂ ਸਿਰਫ ਨਾਮ ਧਾਰਨ ਕਰਨ ਨਾਲ ਕੁਝ ਨਹੀਂ ਹੁੰਦਾ। ਇੱਥੇ ਸਮਝ ਲੈਣਾ, ਗੌਰ ਕਰ ਲੈਣਾ ਬਾਬਾ ਜੀ। ਅੱਜ ਬੜੀ ਦੁਨੀਆ ਦੇ ਵਿੱਚ ਲਿਖਿਆ ਹੈ ਆਪਣੇ ਆਪ ਨੂੰ ਲੋਕਾਂ ਨੇ। ਕੋਈ ਆਪਣੇ ਅੱਗੇ ਕੁਝ ਲਿਖ ਲੈਂਦਾ, ਕੋਈ ਪਿੱਛੇ ਕੁਝ ਲਿਖ ਲੈਂਦਾ। ਠੀਕ ਹੈ ਭਾਈ, ਪਰ ਜਿਵੇਂ ਪਾਣੀ ਪੀਏ ਬਗੈਰ ਪਿਆਸ ਨਹੀਂ ਮਿਟਦੀ ਨਾ, ਉਸੇ ਤਰ੍ਹਾਂ ਦਾਸ ਨਾਮ ਧਾਰਨ ਨਾਲ ਕੁਝ ਨਹੀਂ ਹੁੰਦਾ। ਦਾਸ ਭਾਵ ਹਿਰਦੇ 'ਚ ਹੋਣਾ ਚਾਹੀਦਾ ਹੈ। ਲੜਾਈਆਂ ਕਰ ਕਰਕੇ ਤੇ ਬਾਬਾ ਜੀ ਆਸਣਾ ਪਿੱਛੇ ਤੇ ਲੜੀ ਜਾਂਦੇ ਨੇ, ਤੇ ਦਾਸ ਭਾਵ ਕਾਹਦਾ ਰਹਿ ਗਿਆ? ਜ਼ਰਾ ਗੌਰ ਕਰਨਾ, ਇਸ ਗੱਲ ਨੂੰ ਸਮਝਣਾ। ਵਿਚਲੀਆਂ ਗੱਲਾਂ ਬਹੁਤ ਨੇ, ਜੇ ਖੋਲ੍ਹਣ ਲੱਗ ਪਈਏ ਤੇ ਪਤਾ ਨਹੀਂ ਕਿਆ ਕਿਆ ਖੁੱਲ੍ਹ ਜਾਵੇ। ਪਰ ਇਸ ਗੱਲ ਨੂੰ ਸਮਝਣਾ ਕਿ ਆਪਸ 'ਚ ਲੜਾਈਆਂ ਤਾਂ ਆਸਨਾਂ ਦੀਆਂ ਹੋ ਗਈਆਂ ਬਾਬਾ ਜੀ ਅੱਜ ਕੱਲ੍ਹ, ਤੇ ਦਾਸ ਕਿੱਦਾਂ ਹੋ ਗਏ? ਕਿਉਂਕਿ ਦਾਸ ਤਾਂ ਕਹਿੰਦਾ ਜਿੱਥੇ ਤੂੰ ਰੱਖੇ ਮੈਂ ਰਾਜ਼ੀ, ਤੇ ਜਿਹਨੂੰ ਬਿਠਾਉਣਾ ਉਹਨੇ ਬਿਠਾ ਲੈਣਾ, ਉਹ 'ਚ ਲੜਾਈ ਝਗੜੇ ਵਾਲੀ ਤੇ ਗੱਲ ਹੀ ਕੋਈ ਨਹੀਂ। ਕਿਸੇ ਦੀ ਸਿਫਾਰਿਸ਼ ਉਹ ਲੈ ਕੇ ਨਹੀਂ ਆਇਆ। ਜ਼ਰਾ ਗੌਰ ਕਰਨਾ, ਜਿਹਨੂੰ ਆਪਣੇ ਯਾਰ ਤੇ ਯਕੀਨ, ਉਹ ਕਿਸੇ ਦੀ ਸਿਫਾਰਿਸ਼ ਕਿਉਂ ਲੈ ਕੇ ਆਇਆ? ਕਿਉਂਕਿ ਕਹਿੰਦੇ ਰੱਬ ਤਾਂ ਨਾਰਾਜ਼ ਹੋ ਜਾਂਦਾ ਜੇ ਤੂੰ ਦੁਨੀਆ ਦੀਆਂ ਸਿਫਾਰਿਸ਼ਾਂ ਲੈ ਕੇ ਜਾਵੇਂ। ਉਹ ਕਹਿੰਦਾ ਫਿਰ ਦੁਨੀਆ ਦੀ ਇਹ ਲੈ ਜਾ। ਜ਼ਰਾ ਸਮਝਣਾ ਇਸ ਗੱਲ ਨੂੰ। ਬਾਬਾ ਫਰੀਦ ਸਾਹਿਬ ਨੇ ਸਿਰਫ ਇੰਨਾ ਸੋਚਿਆ ਸੀ ਕਿ ਜਦੋਂ ਕੋਈ ਜਾਨਵਰ ਆਏਗਾ ਉਦੋਂ ਮੈਨੂੰ ਪਾਣੀ ਮਿਲ ਜਾਏਗਾ। ਤੇ ਰੱਬ ਨੇ ਉੱਤੋਂ ਆਵਾਜ਼ ਦਿੱਤੀ, ਕਹਿੰਦੇ ਫਰੀਦ, ਤੂੰ ਇਹਨਾਂ ਜਾਨਵਰਾਂ ਤੇ ਭਰੋਸਾ ਰੱਖਿਆ, ਪਰ ਇਹਨਾਂ ਜਾਨਵਰਾਂ ਨੇ ਮੇਰੇ ਤੇ ਭਰੋਸਾ ਰੱਖਿਆ, ਤਾਂ ਇਹਨਾਂ ਨੂੰ ਪਾਣੀ ਮਿਲਿਆ। ਤੇਰੀ ਪਿਆਸ ਤੇ ਆ ਨਹੀਂ ਬੁੱਝੀ। ਹੁਣ ਤੁਸੀਂ ਦੇਖੋ, ਗੌਰ ਕਰੋ ਜ਼ਰਾ, ਆਸਣਾ ਪਿੱਛੇ ਲੜਦੇ ਨੇ ਤੇ ਨਾਮ ਕੁਛ ਵੀ ਲਿਖੀ ਜਾਂਦੇ ਨੇ। ਇਸ ਕਰਕੇ ਚੁੱਪ ਚੰਗੀ ਹੈ ਔਰ ਆਪਣੇ ਪਰਮਾਤਮਾ ਦਾ ਨਾਮ ਚੰਗਾ ਹੈ। ਉਹਨੂੰ ਯਾਦ ਕਰਿਆ ਕਰੋ, ਬਸ ਉਹਨੂੰ ਯਾਦ ਕਰਿਆ ਕਰੋ। ਕਿਉਂਕਿ ਮੈਂ ਜਿੰਨਾ ਵੀ ਫਕੀਰਾਂ ਦੇ ਕੋਲ ਰਿਹਾ ਜਾਂ ਜਿੰਨਾ ਕੁ ਫਕੀਰਾਂ ਨਾਲ ਮੇਰੀ ਵਾਰਤਾਲਾਪ ਹੋਈ, ਜਿਹੜੇ ਕਾਮਲ ਲੋਕ ਸਨ, ਉਹਨਾਂ ਨੇ ਤਾਂ ਇਹੀ ਫਰਮਾਇਆ ਕਿ ਨਾਮ ਲਈਦਾ, ਨਾਮ ਲਈਦਾ। ਕਿਉਂਕਿ ਕਈ ਵਾਰੀ ਕੋਲ ਰਹਿ ਕੇ ਬੰਦਾ ਕਹਿੰਦਾ ਜੀ ਮੈਂ ਦੂਰ ਚੱਲਿਆ, ਉਹ ਕਹਿੰਦੇ ਬਸ ਯਾਦ ਕਰ ਲਈਦਾ ਹੁੰਦਾ, ਨੇੜੇ ਹੀ ਹੁੰਦੇ ਆ ਸਾਰੇ। ਇਸ ਗੱਲ ਨੂੰ ਸਮਝ ਲਓ ਬਾਬਾ ਜੀ, ਇਸ ਗੱਲ ਨੂੰ ਸਮਝ ਲੈਣਾ। ਬਾਕੀ ਤਾਂ ਦੁਨੀਆ 'ਚ ਬੜਾ ਕੁਛ ਦੁਨੀਆ ਕਹਿੰਦੀ ਆਈ ਹੈ, ਅੱਜ ਕੱਲ੍ਹ ਤਾਂ ਬਥੇਰੀਆਂ ਗੱਲਾਂ ਚੱਲ ਰਹੀਆਂ। ਉਹ ਦੁਨੀਆ ਉਹਨਾਂ ਨੂੰ ਮਹਾਨ ਸਮਝਦੀ ਹੈ ਜੋ ਸਟੇਜਾਂ 'ਤੇ ਗੀਤ ਗਾਉਂਦੇ ਨੇ, ਸੰਗੀਤ ਗਾਉਂਦੇ ਨੇ, ਪਰ ਸੱਚ ਕੁਛ ਹੋਰ ਹੈ। ਇਸ ਕਰਕੇ ਇਹ ਕਿਸੇ ਨੂੰ ਕੌੜਾ ਵੀ ਲੱਗ ਸਕਦਾ, ਕਿਸੇ ਨੂੰ ਗਲਤ ਵੀ ਲੱਗ ਸਕਦਾ। ਇਸ ਕਰਕੇ ਜਿਹੜੇ ਪਰਦੇ ਢਕੇ ਆ ਤਾਂ ਢਕੇ ਰਹਿਣ ਦੇ, ਜਿਹੜੀ ਗੱਲ ਦੱਬੀ ਆ ਤਾਂ ਦੱਬੀ ਰਹਿਣ ਦੇ। ਸੋ ਇਸ ਕਰਕੇ ਇਸ ਨੂੰ ਸਮਝਣਾ ਕਿ ਪਾਣੀ ਪੀਏ ਬਿਨਾ ਮਿਟੇ ਨਾ ਜੀਵ ਕੀ ਪਿਆਸ ਬਾਬਾ ਜੀ। ਕਿ ਜੇ ਕੋਈ ਵਿਅਕਤੀ ਕਹਿੰਦਾ ਕਿ ਮੈਂ ਦਾਸ ਹਾਂ, ਤਾਂ ਸਿਰਫ ਨਾਮ ਧਾਰਨ ਕਰਨ ਨਾਲ ਕੁਛ ਨਹੀਂ ਹੁੰਦਾ। ਜਿਵੇਂ ਪਾਣੀ ਪੀਏ ਬਗੈਰ ਪਿਆਸ ਨਹੀਂ ਮਿਟਦੀ, ਉਸੇ ਤਰ੍ਹਾਂ ਦਾਸ ਨਾਮ ਧਾਰਨ ਕਰਨ ਨਾਲ ਕੁਛ ਨਹੀਂ ਹੁੰਦਾ। ਦਾਸ ਭਾਵ ਤੁਹਾਡੇ ਹਿਰਦੇ 'ਚ ਹੋਣਾ ਚਾਹੀਦਾ, ਤਾਂ ਹੀ ਤੁਸੀਂ ਦਾਸ ਕਹਿਲਾਓਗੇ।
ਫਿਰ ਫਰਮਾਉਂਦੇ ਨੇ, ਦਾਸਾ ਤਨ ਹਿਰਦੇ ਬਸੇ ਕਬੀਰ, ਦਾਸਾ ਤਨ ਹਿਰਦੇ ਬਸੇ, ਸਾਧੂ ਸੇਵੋ ਅਧੀਨ। ਕਹੇ ਕਬੀਰਾ ਦਾਸ ਸੋ ਦਾਸ, ਲੱਛਣ ਲੋ ਲੀਨ। ਕਿ ਦਾਸ ਭਾਵ ਜਦੋਂ ਹਿਰਦੇ 'ਚ ਬੈਠ ਜਾਵੇ, ਦਿਲ 'ਚ ਬਹਿ ਜਾਵੇ, ਤਾਂ ਤੁਸੀਂ ਸਾਧੂਆਂ ਦੇ ਅਧੀਨ ਰਹੋਗੇ। ਤੁਸੀਂ ਸਾਧੂਆਂ ਨੂੰ ਕਦੇ ਮਾੜਾ ਚੰਗਾ ਨਹੀਂ ਕਹੋਗੇ, ਸਾਧੂਆਂ ਦੇ ਅਧੀਨ ਰਹੋਗੇ। ਤੇ ਦਾਸ ਉਹੀ ਹੈ ਜੋ ਦਾਸ ਦੇ ਲੱਛਣ ਲਵੇ, ਜਿਹਦੇ ਅੰਦਰ ਉਹ ਲੱਛਣ ਹੋਣ ਬਾਬਾ ਜੀ, ਸਾਈਨਸ ਹੋਣ। ਇਹ ਸਿਰਫ ਨਾਮ ਰੱਖਣ ਦੀ ਗੱਲ ਨਹੀਂ ਹੈ, ਪਰ ਦਾਸ ਹੋਣਾ ਕਿਉਂ ਜ਼ਰੂਰੀ ਹੈ, ਇਸ ਲਈ ਕਿਉਂ ਹੋਣਾ ਹੈ? ਇੱਥੇ ਕਬੀਰ ਸਾਹਿਬ ਫਰਮਾਉਂਦੇ ਨੇ ਕਿ ਦਾਸਾ ਤਨ ਸੇ ਦਰਸ ਹੈ, ਦਾਸਨ ਹੈ ਜੇ ਦਾਸ, ਔਰ ਹਨੂਮਾਨ ਸਹਿਤ ਲੇ ਰਾਮਚੰਦਰ ਕੇ ਪਾਸ। ਕਿ ਜੇ ਤੁਹਾਨੂੰ ਪਰਮਾਤਮਾ ਦਾ ਦੀਦਾਰ ਚਾਹੀਦਾ ਹੈ ਤਾਂ ਉਹ ਦਾਸ ਭਾਵ ਨਾਲ ਹੀ ਮਿਲੇਗਾ। ਪਹਿਲਾਂ ਹੀ ਅਸੀਂ ਜ਼ਿਕਰ ਕੀਤਾ ਸੀ ਬਾਬਾ ਜੀ ਕਿ ਪਰਮਾਤਮਾ ਦਾ ਨਾਮ ਲੈਣਾ ਪੈਣਾ, ਪਰ ਦਾਸ ਭਾਵ ਹੋਣਾ ਬਹੁਤ ਜ਼ਰੂਰੀ ਹੈ। ਇਬਾਦਤ ਇਸ਼ਕ ਜਿਹੜਾ ਹੈ ਉਹ ਇਨਸਾਨ ਕਰਦਾ ਹੈ, ਪਰ ਦਾਸ ਭਾਵ ਬਹੁਤ ਜ਼ਰੂਰੀ ਹੈ। ਅੱਖਾਂ ਕੱਢੀ ਜਾਈਏ ਲੋਕਾਂ ਨੂੰ, ਉਹਦਾ ਕੀ ਫਾਇਦਾ? ਜੇ ਮੁਰਸ਼ਿਦ ਦੇ ਕੋਲ ਗਏ, ਮੁਰਸ਼ਿਦ ਨੇ ਗੱਲ ਆਖਤੀ, ਮੰਨੀ ਕੋਈ ਨਾ, ਤਾਂ ਫਿਰ ਐਵੇਂ ਮੂਹਰੇ ਦਾਸ ਲਿਖਾ ਕੇ ਜਾਂ ਆਪਣੇ ਅੱਗੇ ਕੁਛ ਲਿਖਾ ਕੇ ਜਾਂ ਪਿੱਛੇ ਲਿਖਾ ਕੇ ਉਹਦਾ ਫਾਇਦਾ ਕੀ ਹੈ? ਇਸ ਲਈ ਸਾਰੇ ਸੰਤ ਲੋਕਾਂ ਨੂੰ ਜਿਹੜਾ ਗਿਆਨ ਦਿੰਦੇ ਨੇ, ਪਹਿਲਾਂ ਆਪ ਉਸ ਦਾਸ ਭਾਵ ਨੂੰ ਧਾਰਨ ਕਰਦੇ ਨੇ। ਅਸੀਂ ਜੋ ਕਰ ਰਹੇ ਹਾਂ, ਸਾਡੀ ਰਹਿਣੀ ਕਰਨੀ ਦੇਖੋ, ਇਸ ਤਰ੍ਹਾਂ ਤੁਹਾਨੂੰ ਉਸ ਕੁੱਲ ਮਾਲਕ ਦਾ ਦੀਦਾਰ ਹੋਵੇਗਾ, ਇਹ ਫਕੀਰ ਲੋਕ ਕਹਿੰਦੇ ਆ। ਹੁਣ ਗੱਲ ਆਉਂਦੀ ਹੈ, ਠੀਕ ਹੈ, ਮੰਨ ਲਿਆ ਕਿ ਦਾਸ ਭਾਵ ਨਾਲ ਪ੍ਰਭੂ ਮਿਲਣਗੇ, ਈਸ਼ਵਰ ਮਿਲਣਗੇ, ਪਰ ਇੱਕ ਪਾਸੇ ਅਵਤਾਰ ਸ਼੍ਰੀ ਕ੍ਰਿਸ਼ਨ ਕਹਿੰਦੇ ਨੇ ਮੈਂ ਪਰਮੇਸ਼ਵਰ ਹਾਂ, ਦੂਜੇ ਪਾਸੇ ਸਤਿਗੁਰ ਕਬੀਰ ਸਾਹਿਬ ਫਰਮਾਉਂਦੇ ਨੇ ਕਿ ਅਸੀਂ ਦਾਸ ਹਾਂ, ਤੇ ਦੋਵੇਂ ਇੱਕ ਦੂਜੇ ਨੂੰ ਵੱਡਾ ਦੱਸ ਰਹੇ ਨੇ ਬਾਬਾ ਜੀ। ਜ਼ਰਾ ਗੌਰ ਕਰਨਾ, ਕਿਉਂਕਿ ਉਹਨਾਂ ਨੇ ਕਿਹਾ ਸੰਤ ਵੱਡੇ ਆ ਸਾਡੇ ਤੋਂ। ਹੁਣ ਗਰੀਬਦਾਸ ਮਹਾਰਾਜ ਜੀ ਆਪਣੀ ਬਾਣੀ 'ਚ ਜਿਹੜੇ ਹੈ ਸੰਧਿਆ ਆਰਤੀ ਦੀ ਪ੍ਰਾਰਥਨਾ ਵਿੱਚ ਕੀ ਫਰਮਾਉਂਦੇ ਨੇ? ਰਾਗ ਰੂਪ ਰਘੁਬੀਰ ਹੈ ਮੋਹਨ ਜਾ ਕਾ ਨਾਮ, ਮੁਰਲੀ ਮਧੁਰ ਬਜਾਵੇ ਗਰੀਬਦਾਸ ਬਲ ਜਾ। ਇੱਥੇ ਦੇਖੋ, ਇੱਥੇ ਸ਼੍ਰੀ ਕ੍ਰਿਸ਼ਨ ਜੀ ਦਾ ਹੈ ਵੰਦਨਾ ਕਰਦਿਆਂ ਗਰੀਬਦਾਸ ਜੀ ਮਹਾਰਾਜ ਫਰਮਾਉਂਦੇ ਨੇ, ਜੋ ਮਧੁਰ ਮੁਰਲੀ ਵਜਾਉਂਦੇ ਨੇ ਸ਼੍ਰੀ ਕ੍ਰਿਸ਼ਨ, ਫੜ ਵੰਝਲੀ ਬਦਲ ਤਕਦੀਰ ਰਾਂਝਣਾ, ਤੇਰੀ ਵੰਝਲੀ ਤੇ ਲੱਗੀ ਹੋਈ ਹੀਰ ਰਾਂਝਣਾ। ਇਹ ਵੰਝਲੀ ਜੋ ਹੈ ਉਹਦੇ ਨਾਂ ਦੀ ਵੱਜਦੀ ਹੈ। ਉਹ ਰਾਗ ਰੂਪ ਰਘੁਬੀਰ ਨੇ ਤੇ ਮੈਂ ਉਹਨਾਂ ਦੇ ਬਲਿਹਾਰੀ ਜਾਂਦਾ ਹਾਂ। ਤਾਂ ਇਹੀ ਤਾਂ ਗੱਲ ਹੈ, ਸੰਤ ਉਹਨਾਂ ਅਵਤਾਰਾਂ ਦੀ ਪ੍ਰਸ਼ੰਸਾ ਕਰ ਰਹੇ ਨੇ ਤੇ ਅਵਤਾਰ ਸੰਤਾਂ ਦੀ ਪ੍ਰਸ਼ੰਸਾ ਕਰਦੇ ਨੇ। ਅਵਤਾਰ ਕਹਿੰਦੇ ਨੇ ਸੰਤ ਨੂੰ ਸਾਡੇ ਤੋਂ ਵੱਡਾ ਜਾਣੋ, ਜ਼ਰਾ ਗੌਰ ਕਰਨਾ, ਤੇ ਸੰਤ ਕਹਿੰਦੇ ਨੇ ਅਵਤਾਰਾਂ ਦੀ ਪ੍ਰਸ਼ੰਸਾ ਕਰ ਰਹੇ ਨੇ। ਇਹਨਾਂ ਸਾਰੇ ਪ੍ਰਮਾਣਾਂ ਤੋਂ ਤੁਸੀਂ ਇਹੀ ਸਮਝ ਗਏ ਹੋਵੋਗੇ ਕਿ ਇਹ ਸਭ ਇੱਕ ਦੂਜੇ ਦੀ ਪ੍ਰਸ਼ੰਸਾ ਕਰ ਰਹੇ ਨੇ ਬਾਬਾ ਜੀ। ਅਵਤਾਰ ਕਹਿੰਦੇ ਨੇ ਸਾਡੇ ਸੰਤ ਸਾਡੇ ਤੋਂ ਵੱਡੇ ਨੇ ਤੇ ਸੰਤ ਅਵਤਾਰਾਂ ਦੀ ਸਤੁਤੀ ਕਰ ਰਹੇ ਨੇ। ਜ਼ਰਾ ਗੌਰ ਕਰਨਾ। ਪਰ ਇੱਦਾਂ ਕਿਉਂ? ਇਹਦਾ ਜਵਾਬ ਇਹ ਹੈ ਕਿ ਜਦੋਂ ਲਕਸ਼ਮਣ ਜੀ ਨੇ ਸ਼੍ਰੀ ਰਾਮਚੰਦਰ ਜੀ ਤੋਂ ਪੁੱਛਿਆ ਕਿ ਭਈਆ ਸਾਰੇ ਕਹਿੰਦੇ ਆ ਕਿ ਤੁਸੀਂ ਈਸ਼ਵਰ ਹੋ, ਕਿਉਂਕਿ ਉਹਨਾਂ ਦੇ ਤੇ ਭਰਾ ਸੀ ਲਕਸ਼ਮਣ ਜੀ ਦੇ, ਕਿ ਤੁਸੀਂ ਈਸ਼ਵਰ ਹੋ, ਕੀ ਇਹ ਸੱਚ ਹੈ? ਤਾਂ ਉਹਨਾਂ ਨੇ ਹਨੂਮਾਨ ਜੀ ਨੂੰ ਬੁਲਾਇਆ, ਹਨੂਮਾਨ ਜ਼ਰਾ ਇੱਧਰ ਆਓ।
ਕਿਉਂ ਬੁਲਾਇਆ ਗਿਆ? ਤਾਂ ਇਸ ਲਈ ਉਹਨਾਂ ਨੇ ਕਿਹਾ ਕਿ ਇਸ ਸਵਾਲ ਦਾ ਜਵਾਬ ਹਨੂਮਾਨ ਜੀ ਦੇ ਦੇਣਗੇ। ਹਨੂਮਾਨ ਜੀ ਸਾਰੇ ਵੇਦਾਂ ਦੇ ਗਿਆਤਾ ਨੇ ਬਾਬਾ ਜੀ, ਗਿਆਨੀ ਨੇ, ਸੰਤ ਨੇ। ਜ਼ਰਾ ਗੌਰ ਕਰਨਾ, ਅਸ਼ਟ ਸਿੱਧੀ ਨੌ ਨਿਧੀ ਕੇ ਦਾਤਾ ਬਾਬਾ ਜੀ ਹਨੂਮਾਨ ਜੀ। ਤਾਂ ਤੁਸੀਂ ਇਹਨਾਂ ਤੋਂ ਪੁੱਛੋ, ਇਹ ਦੱਸ ਦੇਣਗੇ। ਤਾਂ ਸ਼੍ਰੀ ਰਾਮ ਜੀ ਨੇ ਪੁੱਛਿਆ, ਹਨੂਮਾਨ ਜੀ ਜ਼ਰਾ ਦੱਸੋ, ਤੁਸੀਂ ਕਿਸ ਰੂਪ 'ਚ ਮੈਨੂੰ ਦੇਖਦੇ ਹੋ ਤੇ ਤੁਹਾਡਾ ਮੇਰਾ ਕੀ ਸੰਬੰਧ ਹੈ? ਤਾਂ ਹਨੂਮਾਨ ਜੀ ਨੇ ਕਿਹਾ ਕਿ ਪ੍ਰਭੂ, ਦੇਹ ਰੂਪ ਤੋਂ ਮੈਂ ਤੁਹਾਡਾ ਦਾਸ ਹਾਂ। ਜ਼ਰਾ ਗੌਰ ਕਰਨਾ, ਸਮਝਣਾ। ਦੇਹ ਰੂਪ ਤੋਂ ਮੈਂ ਤੁਹਾਡਾ ਦਾਸ ਹਾਂ, ਜੀਵ ਰੂਪ ਤੋਂ ਮੈਂ ਤੁਹਾਡਾ ਹੀ ਅੰਸ਼ ਹਾਂ, ਤੁਹਾਡਾ ਹੀ ਅੰਸ਼ ਹਾਂ। ਤੇ ਆਤਮ ਰੂਪ ਯਾਨੀ ਤੱਤ ਰੂਪ ਤੋਂ ਮੈਂ ਤੇ ਤੁਸੀਂ ਇੱਕ ਹੀ ਆ, ਇੱਕੋ ਹੀ ਆ ਅਸੀਂ। ਜ਼ਰਾ ਗੌਰ ਕਰਨਾ, ਮੈਂ ਰਾਮ ਹੀ ਹਾਂ ਤੁਹਾਡੇ ਅੰਦਰ ਤੇ ਤੁਸੀਂ ਮੇਰੇ ਅੰਦਰ, ਕੋਈ ਭੇਦ ਨਹੀਂ ਹੈ। ਜਦ ਮੈਂ ਵਿੱਚ ਰਹੀ ਨਾ ਮੈਂ ਤੇ ਉੱਥੇ ਡੇਰਾ ਕੀਤਾ ਤੈਂ, ਤੇ ਲੋਕੀ ਮੈਨੂੰ ਤਾਨੇ ਦੇਣ ਜੋ ਕਰਾਈ ਤੈਂ, ਤੇ ਤੈਨੂੰ ਕੀ ਹੋਇਆ ਬੁੱਲਿਆ। ਇੱਥੇ ਬਾਬਾ ਬੁੱਲੇ ਸ਼ਾਹ ਵਾਲੀ ਗੱਲ ਆ ਗਈ ਕਿ ਤੁਹਾਡੇ ਅੰਦਰ ਮੈਂ ਤੇ ਮੇਰੇ ਅੰਦਰ ਤੁਸੀਂ, ਤੇ ਸਾਡੇ ਦੋਵਾਂ ਵਿੱਚ ਫਰਕ ਨਾ ਰਹਿ ਗਿਆ ਕੋਈ। ਹੁਣ ਗੱਲ ਸਮਝ ਚ ਆਈ ਬਾਬਾ ਜੀ? ਇਹੀ ਗੱਲ ਸ਼੍ਰੀ ਕ੍ਰਿਸ਼ਨ ਜੀ ਨੇ ਵੀ ਕਹੀ ਸੀ ਗੀਤਾ 'ਚ। ਤੁਸੀਂ ਜੋ ਸ਼ਲੋਕ ਪੜ੍ਹਿਆ ਸੀ, ਹੁਣ ਉਹ ਸਮਝ 'ਚ ਵੀ ਆ ਜਾਵੇਗਾ। ਸ਼੍ਰੀ ਕ੍ਰਿਸ਼ਨ ਨੇ ਕੀ ਕਿਹਾ ਸੀ? ਮੇਰੇ ਪਰਮ ਭਾਵ ਨੂੰ ਨਾ ਜਾਣਨ ਵਾਲੇ ਮੂਰਖ ਲੋਕ ਇਨਸਾਨ ਦਾ ਸਰੀਰ ਧਾਰਨ ਕਰਨ ਵਾਲੇ ਮੈਨੂੰ ਸਾਰੇ ਭੂਤਾਂ ਦੇ ਮਹਾਨ ਈਸ਼ਵਰ ਨੂੰ ਤੁੱਛ ਸਮਝਦੇ ਨੇ। ਮਤਲਬ ਲੋਕ ਕੀ ਸਮਝਦੇ ਨੇ, ਜੋ ਸਧਾਰਨ ਮਨੁੱਖ ਨੇ ਉਹ ਸਿਰਫ ਸਰੀਰ ਨੂੰ ਦੇਖਦੇ ਨੇ, ਪਰ ਇੱਥੇ ਸ਼੍ਰੀ ਕ੍ਰਿਸ਼ਨ ਜੀ ਜੋ ਗੀਤਾ ਦਾ ਗਿਆਨ ਦੇ ਰਹੇ ਨੇ, ਉਹ ਕਿਸ ਰੂਪ 'ਚ ਦੇ ਰਹੇ ਨੇ? ਤੱਤ ਰੂਪ 'ਚ, ਉਹ ਆਤਮ ਰੂਪ 'ਚ ਗੱਲ ਕਰ ਰਹੇ ਨੇ। ਤਾਂ ਜੋ ਆਤਮਾ ਹੈ ਉਸ ਨੂੰ ਉਹ ਕਹਿ ਰਹੇ ਨੇ ਇਹ ਈਸ਼ਵਰ ਹੈ ਭਾਈ। ਇੱਥੇ ਆਤਮਾ ਦੀ ਗੱਲ ਹੋ ਰਹੀ ਹੈ, ਜ਼ਰਾ ਗੌਰ ਕਰ। ਦੂਜਾ ਅਧਿਆਇ ਜਿਸ ਦੀ ਗੱਲ ਕੀਤੀ ਸੀ, ਉਸ 'ਚ ਉਹਨਾਂ ਨੇ ਕੀ ਕਿਹਾ ਸੀ? ਅਹਮ ਆਤਮਾ ਗੁਡਾਕੇਸ਼ ਸਰਵਭੂਤਾਸ਼ਯ ਸਥਿਤ, ਕਿ ਹੇ ਅਰਜੁਨ, ਮੈਂ ਸਾਰੇ ਭੂਤਾਂ ਦੇ ਹਿਰਦੇ ਵਿੱਚ ਸਥਿਤ ਹਾਂ, ਸਾਰਿਆਂ ਦੀ ਆਤਮਾ। ਤਾਂ ਇੱਥੇ ਕਬੀਰ ਸਾਹਿਬ ਫਰਮਾਉਂਦੇ ਨੇ ਆਤਮ ਪਰਮਾਤਮਾ ਇੱਕ ਹੈ, ਕਿ ਆਤਮਾ ਤੇ ਪਰਮਾਤਮਾ ਇੱਕੋ ਹੀ ਨੇ ਬਾਬਾ ਜੀ। ਤਾਂ ਇਹ ਸਿੱਧ ਹੋ ਗਿਆ ਕਿ ਜੋ ਸ਼੍ਰੀ ਕ੍ਰਿਸ਼ਨ ਜੀ ਨੇ ਉਹ ਸਰੀਰ ਨਹੀਂ, ਆਤਮਾ ਤੱਤ ਤੋਂ ਨੇ, ਉਹ ਪਰਮਾਤਮਾ ਸਨ ਆਤਮ ਤੱਤ ਤੋਂ। ਤੇ ਇਹ ਸਿੱਧ ਹੋ ਗਿਆ ਕਿ ਕਬੀਰ ਸਾਹਿਬ ਦੀ ਬਾਣੀ ਅਤੇ ਗੀਤਾ ਦੇ ਸ਼ਲੋਕਾਂ ਤੋਂ ਇਹ ਸਾਰੀ ਗੱਲ ਸਾਬਤ ਹੋ ਗਈ। ਪਰ ਫਿਰ ਵੀ ਉਹ ਕਹਿੰਦੇ ਮੂਰਖ ਲੋਕ ਕੀ ਕਰਦੇ ਨੇ, ਉਹ ਸਰੀਰ ਦੀ ਮੂਰਤ ਬਣਾ ਲੈਂਦੇ ਨੇ, ਉਹ ਸਰੀਰ ਦੀ ਮੂਰਤ ਨੂੰ ਪੂਜਦੇ ਨੇ। ਪਰ ਗਿਆਨੀ ਲੋਕ ਕਦੇ ਇੱਦਾਂ ਨਹੀਂ ਕਰਦੇ ਬਾਬਾ ਜੀ। ਸੰਤ ਲੋਕ ਕਦੇ, ਮਹਾਨ ਲੋਕ ਜਿਹੜੇ ਇੱਦਾਂ ਥੋੜ੍ਹੀ ਕਰਦੇ। ਉਹ ਤਾਂ ਕਹਿੰਦੇ ਪਰ ਉਹਨਾਂ ਨੇ ਇਹ ਵੀ ਆਖਿਆ ਵੀ ਜੇ ਉਹ ਨਿਰਾਕਾਰ ਤੇ ਹਰ ਆਕਾਰ ਵਿੱਚ ਵੀ ਉਹੀ ਹੈ। ਇਹ ਮੰਨ ਕੇ ਪੂਜਣਾ ਕਿ ਇਹਦੇ ਵਿੱਚ ਵੀ ਪਰਮਾਤਮਾ ਹੈ, ਉਹ ਤਾਂ ਗੱਲ ਬਣਦੀ ਹੈ, ਪਰ ਇਹ ਕਹਿਣਾ ਕਿ ਸਿਰਫ ਇਹੀ ਪਰਮਾਤਮਾ ਹੈ, ਉਹ ਗੱਲ ਨਹੀਂ ਬਣਦੀ ਬਾਬਾ। ਇੱਥੇ ਫਕੀਰ ਲੋਕ ਇੱਥੇ ਕਬੀਰ ਸਾਹਿਬ ਜੋ ਨੇ ਉਹ ਕਿਸੇ ਨੂੰ ਨਹੀਂ ਪੂਜਦੇ ਦੇਖਿਆ, ਕ੍ਰਿਸ਼ਨ ਜੀ ਨੇ ਨਹੀਂ ਕਦੇ ਪੁਰਾਣੇ ਅਵਤਾਰ ਨੂੰ ਪੂਜਦੇ ਦੇਖਿਆ। ਉਹਨਾਂ ਤੋਂ ਪਹਿਲਾਂ ਵੀ ਹੋਏ ਕਿੰਨੇ ਅਵਤਾਰ ਹੋਏ ਸਨ ਕਿ ਸ਼੍ਰੀ ਰਾਮ ਜੀ ਨੇ ਨਹੀਂ ਬਾਬਾ ਜੀ, ਜਾਂ ਕਿਸੇ ਵੀ ਸੰਤ ਨੇ ਕਿਸੇ ਵੀ ਗੁਰੂ ਜਾਂ ਸੰਤ ਦੀ ਜੋ ਹੈ ਮੂਰਤ ਨੂੰ ਕਿਉਂ ਨਹੀਂ ਪੂਜਿਆ? ਇਸ ਲਈ ਨਹੀਂ ਪੂਜਿਆ ਕਿਉਂਕਿ ਇਹ ਸੰਸਾਰ ਤੋਂ ਜਾ ਚੁੱਕੇ ਨੇ ਬਾਬਾ ਜੀ। ਜੋ ਦੇਹ ਸੀ, ਦੇਹ ਦੇ ਅੰਦਰ ਜਦੋਂ ਤੱਕ ਆਤਮਾ ਵਿਰਾਜਮਾਨ ਹੁੰਦੀ ਹੈ ਉਦੋਂ ਤੱਕ ਉਸ ਆਤਮਾ ਦੀ ਪੂਜਾ ਕੀਤੀ ਜਾਂਦੀ ਹੈ, ਕਿਉਂਕਿ ਉਹ ਆਤਮਾ ਹੀ ਪਰਮਾਤਮਾ ਹੁੰਦਾ। ਤਾਂ ਹੀ ਤੇ ਆਖਿਆ ਮੁਰਸ਼ਦ ਦੇ ਵਚਨ ਕਮਾ, ਜਦੋਂ ਹਾਜ਼ਰ ਨੇ ਉਦੋਂ ਜਾਂਦਾ ਨਹੀਂ, ਜਦੋਂ ਹਾਜ਼ਰ ਨਾਜ਼ਰ ਹੋ ਗਏ ਉਦੋਂ ਲੱਭੀ ਫਿਰਦਾ ਹੈ। ਇਸ ਲਈ ਫਰਮਾਇਆ ਜਾਂਦਾ ਹੈ, ਜਿੰਦਾ ਗੁਰੂ ਹੈ ਜਿੰਦਾ ਜਗਦੀਸ਼, ਅਜਿਹਾ ਸਤਿਗੁਰ ਹਮ ਮਿਲਾ ਹੈ ਜਿੰਦਾ ਜਗਦੀਸ਼। ਸਤਿਗੁਰ ਦੇਵ ਜੀ ਦੇ ਅੰਗ ਚ ਆਉਂਦੇ ਨੇ, ਜ਼ਰਾ ਗੌਰ ਕਰਨਾ। ਜਿੰਦਾ ਕੀ ਹੈ? ਉਹ ਆਤਮਾ, ਉਹ ਪਰਮਾਤਮਾ ਹੈ। ਉਹਦੇ ਬਾਰੇ ਫਰਮਾਇਆ ਗਿਆ ਹੈ ਕਿ ਉਹ ਸਤਿਗੁਰੂ ਹੈ, ਉਹ ਆਤਮਾ ਜਿਹੜੀ ਤੁਹਾਡੇ ਅੰਦਰ ਬੈਠੀ, ਉਹ ਪਰਮਾਤਮਾ, ਉਹੀ ਜਿਸ ਨੂੰ ਧਿਆਉਂਦੇ ਉਹ ਅੰਦਰ ਬੈਠਾ ਹੈ। ਕਬੀਰ ਸਾਹਿਬ ਬਾਰ-ਬਾਰ ਫਰਮਾਉਂਦੇ ਨੇ, ਸਤਿਗੁਰ ਕੌਣ ਬੋਲੇ? ਦਾਗ ਦਾਗ ਆਵੇ ਨਹੀਂ ਉਸਕੋ ਸਤਿਗੁਰ ਜਾਣ। ਕਿਹਾ ਹੈ ਪੂਰਾ ਦੁਹਾੜ ਚਾਮ ਕੋ, ਸਤਿਗੁਰ ਕਹੇ ਇਹ ਸਭ ਧੂਰ ਜਾਣ। ਕਿ ਦੇਖੋ ਇਹ ਹੱਡੀ ਮਾਸ ਚਰਬੀ ਖਲ ਨਾਲ ਬਣਿਆ ਇਹ ਸਰੀਰ, ਲੋਕ ਸੋਚਦੇ ਨੇ ਕਿ ਇਹ ਸਤਿਗੁਰੂ ਹੈ। ਉਹ ਨਹੀਂ ਬਾਬਾ ਜੀ, ਜਿਨ੍ਹਾਂ ਨੇ ਉਸ ਨੂੰ ਪ੍ਰਗਟ ਕੀਤਾ ਆਪਣੇ ਅੰਦਰੋਂ, ਜਿਨ੍ਹਾਂ ਨੇ ਉਸ ਅੰਦਰਲੇ ਰੰਗ ਨੂੰ ਜਾਣਿਆ, ਪਛਾਣਿਆ, ਉਸ ਨੂੰ ਪਾਇਆ, ਉਹ ਸਤਿਗੁਰੂ ਹੈ। ਸਤਿਗੁਰੂ ਉਹ ਹੈ ਜੋ ਚਾਰ ਦਾਗਾਂ, ਯਾਨੀ ਜਲਾਉਣ ਤੋਂ, ਦਫਨਾਉਣ ਤੋਂ, ਪਾਣੀ 'ਚ ਵਹਾਉਣ ਤੋਂ, ਜੰਗਲ 'ਚ ਸੁੱਟਣ ਤੋਂ ਪਰੇ ਹੈ, ਉਹ ਹੈ ਸਤਿਗੁਰੂ। ਉਹ ਗੁਰੂ ਦੀ ਆਤਮਾ, ਰੂਹ, ਜਿਸ ਨੂੰ ਨਾ ਜਲਾਇਆ ਜਾ ਸਕੇ, ਨਾ ਦਫਨਾਇਆ ਜਾ ਸਕੇ, ਨਾ ਪਾਣੀ ਵਹਾਇਆ ਜਾ ਸਕੇ, ਨਾ ਜੰਗਲ 'ਚ ਸੁੱਟਿਆ ਜਾ ਸਕੇ, ਉਹ ਸਤਿਗੁਰੂ ਹੈ ਬਾਬਾ ਜੀ। ਤੇ ਉਹ ਸਤਿਗੁਰੂ ਕੌਣ ਹੈ? ਉਹ ਸਤਿਗੁਰੂ ਹੈ ਪਰਮਾਤਮਾ, ਸ਼ੁੱਧ ਪਰਮੇਸ਼ਵਰ ਹੀ। ਤੇ ਉਹ ਪਰਮੇਸ਼ਵਰ ਕੌਣ ਹੈ? ਸੰਤ ਕਿੱਥੇ ਜਾ ਸਮਾਉਂਦੇ ਨੇ? ਸਮੁੰਦਰ 'ਚ। ਸਮੁੰਦਰ ਹੈ ਨਾ ਉਹ ਪਰਮਾਤਮਾ। ਇਹ ਨਦੀਆਂ ਕਿੱਥੇ ਜਾਂਦੀਆਂ? ਸਮੁੰਦਰ 'ਚ। ਰੌਲਾ ਮੁੱਕ ਗਿਆ ਬਾਬਾ ਜੀ, ਰੌਲਾ ਮੁੱਕ ਗਿਆ। ਇੱਥੇ ਕਬੀਰ ਸਾਹਿਬ ਨੇ ਤਾਂ ਹੀ ਸ਼ਬਦ ਫਰਮਾਇਆ ਸੀ, ਕਰ ਨੈਣੋ ਦੀਦਾਰ ਵੇ ਪਿੰਡ ਸੇ ਨਿਆਰਾ। ਸੋ ਇਹ ਗੱਲ ਪੱਕੀ ਹੋ ਗਈ। ਇੱਥੇ ਉਹਨਾਂ ਨੇ ਦੱਸ ਦਿੱਤਾ ਕਿ ਪਰਮਾਤਮਾ ਜੋ ਹੈ ਉਹ ਸਤਿਗੁਰੂ ਦੇ ਰੂਪ 'ਚ ਬਣ ਕੇ ਆਉਂਦੇ ਨੇ, ਸਤਿਗੁਰੂ ਬਣ ਕੇ ਆਉਂਦੇ ਨੇ। ਇਸ ਗੱਲ ਦਾ ਪ੍ਰਮਾਣ ਸਾਰਿਆਂ ਤੋਂ ਜੋ ਵੀ ਹੈ, ਇਸ ਸੱਚ ਨੂੰ ਤੁਸੀਂ ਸੁਣ ਰਹੇ ਹੋ। ਉਹ ਗਰੀਬਦਾਸ ਜੀ ਮਹਾਰਾਜ ਦਾ ਦੋਹਾ, ਸਤਿਗੁਰ ਸੰਤ ਅਵਤਾਰਾ, ਤੀਨ ਕਲਾ ਕੀ ਤੀਨ ਕਲਾ ਇੱਕ ਦਰਬਾਰਾ। ਸਤਿਗੁਰੂ, ਸੰਤ ਤੇ ਅਵਤਾਰ, ਇਹ ਤਿੰਨੋਂ ਉਸ ਪਰਮਾਤਮਾ ਦੀਆਂ ਹੀ ਕਲਾਵਾਂ ਨੇ ਬਾਬਾ ਜੀ, ਜ਼ਰਾ ਸਮਝ ਲੈਣਾ। ਤਿੰਨ ਕਲਾਵਾਂ ਹਨ, ਇਹ ਤਿੰਨੋਂ ਕਲਾਵਾਂ ਇੱਕ ਦਰਬਾਰ, ਉਸ ਕੁੱਲ ਮਾਲਕ ਦੇ ਦਰਬਾਰ ਤੋਂ ਆਉਂਦੀਆਂ ਨੇ। ਕੌਣ ਕੌਣ? ਸਤਿਗੁਰੂ, ਸੰਤ ਤੇ ਅਵਤਾਰ। ਹੁਣ ਤੁਸੀਂ ਦੱਸੋ ਕਿ ਇੱਕ ਕਲਾ ਦੂਜੀ ਕਲਾ ਦੀ ਨਿੰਦਿਆ ਕਰ ਸਕਦੀ ਹੈ ਭਲਾ?
ਕਹਿ ਸਕਦੀ ਹੈ ਕਿ ਇਹ ਛੋਟਾ ਤੇ ਇਹ ਬੜਾ ਹੈ? ਨਹੀਂ ਬਾਬਾ ਜੀ। ਕੋਈ ਸੰਤ ਕਹਿ ਸਕਦਾ ਹੈ ਨਹੀਂ ਅਸੀਂ ਵੱਡੇ ਹਾਂ, ਇਹ ਛੋਟੇ ਨੇ, ਠੀਕ ਹੈ? ਨਹੀਂ ਬਾਬਾ ਜੀ। ਕਾਮਲ ਮੁਰਸ਼ਿਦਾਂ ਦੀ ਗੱਲ ਹੋ ਰਹੀ ਹੈ, ਭੰਡੀਆਂ ਕਰਨ ਵਾਲੇ ਤੇ ਕਈ ਨੇ। ਇਸ ਲਈ ਕੋਈ ਵੀ ਸੰਤ, ਕੋਈ ਵੀ ਅਵਤਾਰ ਕਿਸੇ ਦੀ ਨਿੰਦਿਆ ਨਹੀਂ ਕਰਦਾ ਬਾਬਾ ਜੀ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਵੀ ਤਾਂ ਪਰਮਾਤਮਾ ਦੇ ਹੀ ਅੰਸ਼ ਹੈ, ਪਰਮਾਤਮਾ ਦੀ ਹੀ ਕਲਾ ਹੈ ਤੇ ਅਸੀਂ ਵੀ ਪਰਮਾਤਮਾ ਦੀ ਹੀ ਕਲਾ ਹਾਂ। ਇਸ ਲਈ ਕਿਸੇ ਦੀ ਨਿੰਦਿਆ ਨਹੀਂ। ਤੇ ਅਸੀਂ ਅਗਿਆਨੀ ਲੋਕ ਹਾਂ, ਮੂਰਖ ਲੋਕ ਹਾਂ, ਅਸੀਂ ਕਹਿ ਦਿੰਦੇ ਹਾਂ, ਅਰੇ ਫਲਾਣਾ ਛੋਟਾ ਹੈ, ਇਹ ਬੜਾ ਭਗਵਾਨ ਹੈ, ਸਾਡਾ ਰੱਬ ਵੱਡਾ ਹੈ, ਉਹਦਾ ਰੱਬ ਛੋਟਾ ਹੈ। ਉਹ ਭਾਈ, ਉਹ ਰੱਬ ਤਾਂ ਇੱਕੋ ਹੀ ਹੈ। ਉਹ ਛੋਟਾ ਭਗਵਾਨ ਹੈ, ਇਹ ਅਸਲੀ ਹੈ, ਉਹ ਨਕਲੀ ਹੈ। ਇਹ ਸਿਰਫ ਅਗਿਆਨਤਾ ਦਾ ਪ੍ਰਤੀਕ ਹੈ ਨਾ। ਕਬੀਰ ਹੁਣ ਉੱਥੇ ਉਹਨਾਂ ਨੇ ਫਰਮਾਇਆ, ਕਬੀਰ ਸਾਹਿਬ ਕੀ ਕਹਿੰਦੇ, ਇਹ ਜੋ ਸਰੀਰ ਹੈ ਇਹ ਭਗਵਾਨ ਨਹੀਂ, ਤੇ ਕਬੀਰ ਭਗਵਾਨ ਨਹੀਂ। ਕ੍ਰਿਸ਼ਨ ਕਹਿੰਦੇ ਭਗਵਾਨ ਨਹੀਂ, ਰਾਮ ਕਹਿੰਦੇ ਭਗਵਾਨ ਨਹੀਂ, ਨਾ ਕੋਈ ਹੋਰ ਭਗਵਾਨ ਹੈ, ਕਿਉਂਕਿ ਇਹ ਸਭ ਦਾ ਸਰੀਰ ਨੇ ਬਾਬਾ ਜੀ। ਉਹ ਜੋ ਤੱਤ ਰੂਪ 'ਚ ਆਤਮਾ ਵੱਲੋਂ ਇਸ ਦੇ ਅੰਦਰ ਵਿਰਾਜਮਾਨ ਹੈ, ਉਹ ਪਰਮਾਤਮਾ ਹੈ। ਉਸ ਤੱਤ ਨੂੰ ਜਾਣੋ, ਇਹੀ ਫਕੀਰਾਂ ਦਾ ਕਹਿਣਾ ਹੈ, ਇਹੀ ਫਕੀਰਾਂ ਦਾ ਕਹਿਣਾ ਹੈ। ਸਮੁੰਦਰ ਦੀਆਂ ਸਭ ਲਹਿਰਾਂ ਨੇ, ਤੇ ਸਮੁੰਦਰ ਕਿਵੇਂ ਕਹਿ ਦੇਗਾ ਕਿ ਇਹ ਲਹਿਰ ਛੋਟੀ ਹੈ ਤੇ ਇਹ ਲਹਿਰ ਵੱਡੀ ਹੈ? ਸਮੁੰਦਰ ਦੀਆਂ ਸਭ ਲਹਿਰਾਂ ਨੇ। ਇਸ ਲਈ ਜੋ ਹੈ ਸੰਤ ਭਗਵੰਤ ਸਭ ਇੱਕ ਸਮਾਨ ਬਾਬਾ ਜੀ, ਇਹ ਗੱਲ ਸਮਝ ਲਓ, ਜ਼ਰਾ ਗੌਰ ਕਰ ਲਓ। ਨਿੰਦਿਆ ਨਹੀਂ ਕਰਦੇ, ਤਾਈਓ ਫਕੀਰ ਲੋਕ ਜਿਹੜੇ ਕਾਮਲ ਮੁਰਸ਼ਿਦ ਕਿਸੇ ਦੀ ਨਿੰਦਿਆ ਨਹੀਂ ਕਰਦੇ। ਉਹ ਤਾਂ ਝੂਠ ਨੂੰ ਝੂਠ ਤੇ ਸੱਚ ਨੂੰ ਸੱਚ ਕਹਿੰਦੇ ਆ। ਇਹ ਗੱਲ ਯਾਦ ਰੱਖਣਾ, ਇਹ ਗੱਲ ਸਮਝ ਲੈਣਾ। ਇਹ ਤਾਂ ਕਹਿੰਦੇ ਮੂਰਖ ਲੋਕ ਲੜਦੇ ਇਹਨਾਂ ਗੱਲਾਂ ਤੋਂ, ਇਹਨਾਂ ਗੱਲਾਂ ਤੋਂ। ਸੋ ਸੰਤ ਵੱਡੇ ਕੇ ਭਗਵੰਤ ਅੱਜ ਕਲੀਅਰ ਹੋ ਗਿਆ ਬਾਬਾ ਜੀ। ਹੁਣ ਇਹ ਨਹੀਂ ਸਾਧ ਦਾ ਬੰਨਿਆ ਕੱਚਾ ਧਾਗਾ ਰੱਬ ਖੋਲ ਨਾ ਪਾਵੇ। ਉਹ ਚਾਹੁੰਦੇ ਨਹੀਂ, ਇਹ ਮੇਰਾ ਪਿਆਰਾ ਹੈ, ਮੇਰਾ ਪ੍ਰੇਮ ਹੈ। ਉਹ ਲੱਜ ਰੱਖਦੇ ਹੈ, ਉਹ ਬੋਲਾਂ ਦੀ ਲੱਜ ਰੱਖਦੇ ਹੈ ਕਿ ਇਹਨੇ ਮੇਰੇ ਪਿਆਰ ਦੇ ਵਿੱਚ ਇੰਨਾ ਕੁਝ ਸਹਾਰਿਆ, ਮੈਂ ਇਹਦੇ ਨਾਲ ਕਿੱਦਾਂ ਇੱਦਾਂ ਕਰ ਦਵਾਂ। ਇਹ ਗੱਲ ਹੈ ਬਾਬਾ ਜੀ। ਸੋ ਆਪਣੇ ਅੰਦਰ ਨੂੰ ਜਾਣੋ। ਇਹੀ ਬਾਬਾ ਬੁੱਲੇ ਸ਼ਾਹ ਕਹਿੰਦੇ ਰਹੇ ਆ, ਇਹੀ ਸਾਈਆਂ ਨੇ ਫਰਮਾਇਆ ਹੈ। ਸਾਈਂ ਜੀ ਦੇ ਕੋਲੇ ਇੱਕ ਕੋਈ ਵਿਅਕਤੀ ਆ ਗਿਆ, ਫਕੀਰ ਰੂਪ ਸੀ, ਮਾਲਾ ਮੂਲਾ ਬਹੁਤ ਪਾਈਆਂ ਸੀ ਉਹਨੇ। ਸੱਚੀ ਗੱਲ ਹੈ ਬਾਬਾ ਜੀ, ਬਾਬਾ ਲਾਡੀ ਸ਼ਾਹੀ ਦੇ ਦਰ ਤੇ ਮਾਲਾ ਪਾਈਆਂ ਸੀ। ਉਹ ਕਹਿੰਦੇ ਲਾਓ ਇਹਨੂੰ, ਅੰਦਰ ਦਾ ਮਣਕਾ ਫੇਰਿਆ ਕਰ, ਗੱਲ ਮੁਕਾਤੀ। ਕਬੀਰ ਸਾਹਿਬ ਨੇ ਕੀ ਫਰਮਾਇਆ? ਮਾਲਾ ਕਹੇ ਕਾਠ ਕੀ ਕਾਹੇ ਫੇਰੇ ਮੋਰੇ, ਕਾਹੇ ਫੇਰੇ ਮੋਹੇ, ਮਨ ਕਾ ਮਣਕਾ ਫੇਰ ਦੇ ਤੁਰੰਤ ਮਿਲਾ ਦੂੰ। ਜਿੱਦਣ ਮਨ ਦਾ ਮਣਕਾ ਫਿਰ ਗਿਆ, ਉਦਣ ਉਸੇ ਵੇਲੇ ਮੁਲਾਕਾਤ ਹੋ ਜਾਣੀ ਹੈ ਸਾਈਂ ਨਾਲ, ਉਦਣ ਉਸੇ ਵੇਲੇ ਆਪਣੇ ਗੁਰੂ ਨਾਲ, ਰਹਿਬਰ ਨਾਲ, ਆਪਣੇ ਰੱਬ ਨਾਲ ਮੁਲਾਕਾਤ ਹੋ ਜਾਣੀ ਹੈ। ਜ਼ਰਾ ਗੌਰ ਕਰਨਾ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸ਼੍ਰੀ ਮਹਾਕਾਲ। ਸਤਿਗੁਰ ਕਬੀਰ ਜੀ ਮਹਾਰਾਜ ਜੀ ਨੂੰ ਕੋਟ ਕੋਟ ਪ੍ਰਣਾਮ ਹੈ। ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।